ਜਿਹੜੇ punjab ਚੋਂ ਜਾਂ ਗਦਰੀ ਪਾਰਟੀ ਚੋਂ ਜਿਨ੍ਹਾਂ ਨੇ ਫਾਂਸੀ ਚੜੇ ਜਿਹੜੇ 42 ਜਣੇ, ਉਹਨਾਂ ਨੂੰ ਕਿਹੜੀ ਕੈਟਾਗਰੀ 'ਚ ਰੱਖੋ? ਉਹ ਸਿੱਖ ਨੇ ਜਾਂ ਉਹ ਕਾਮਰੇਡ ਨੇ? ਕਿਉਂਕਿ ਆਪਣੀ ਸੋਚ ਤੋਂ ਤੇ ਉਹ ਕਾਮਰੇਡ ਸੀਗੇ।
ਜੇ ਭਗਤ ਸਿੰਘ ਨੂੰ ਅਸੀਂ ਕਾਮਰੇਡ ਕਹਿੰਦੇ ਆ ਨਾ, ਕਰਤਾਰ ਸਿੰਘ ਸਰਾਭਾ ਉਹ ਤੋਂ ਦੋ ਸਟੈਪ ਅੱਗੇ ਸੀ।
ਹਾਂ,
ਇਹ ਜਿਹੜਾ ਗੀਤ ਗਾਉਂਦੇ ਹੁੰਦੇ ਸੀ ਨਾ ਜੀ, ਉਹ ਸਾਨੂੰ ਤਾਂ ਅੱਜ ਤੱਕ ਸੁਣਾਇਆ ਹੀ ਨਹੀਂ ਗਿਆ ਸਾਡੇ ਲੋਕਾਂ ਨੂੰ।
ਹਾਂਜੀ, ਹੂੰ ਹੂੰ
ਗੀਤ ਦੇ ਮੈਂ ਤੁਹਾਨੂੰ ਦੋ ਪੰਕਤੀਆਂ ਬੋਲ ਕੇ ਦੱਸ ਦਿੰਦਾ, ਹਨਾ।
ਬਿਲਕੁਲ। ਅੱਛਾ ਕਮਲ, ਮੈਂ ਇੱਕ ਇਹ ਵੀ ਗੱਲ ਸੁਣੀ ਆ ਕਿ ਉਸ ਟਾਈਮ ਤੇ ਜਿਹੜੇ ਕਾਮਾਗਾਟਾ ਮਾਰੂ ਦੇ ਸ਼ਹੀਦ ਸੀਗੇ, ਉਹਨਾਂ ਬਾਰੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਫਰਮਾਨ ਜਾਰੀ ਹੋਇਆ ਸੀ ਕਿ ਇਹ ਫਸਾਦੀ ਨੇ, ਸਿੱਖ ਨਹੀਂ ਗੇ। ਇਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਲੋਕਾਂ ਨੂੰ ਵੀ ਇਹ ਕੀ ਚੀਜ਼ ਸੀ, ਕਿਉਂ ਇਹ ਫਰਮਾਨ ਜਾਰੀ ਹੋਇਆ ਸੀ ਤੇ ਕਿਹਨੇ ਕਰਵਾਇਆ ਸੀ?
ਅਸੀਂ ਜਦੋਂ ਸਿੱਖਾਂ ਦੀ ਗੱਲ ਕਰਦੇ ਹਾਂ, ਹਨਾ, ਤਾਂ ਸਾਡੇ ਸਿੱਖ ਲੀਡਰਾਂ ਨੇ ਕਿੱਥੇ ਕਿੱਥੇ ਗਦਾਰੀਆਂ ਕੀਤੀਆਂ।
ਹਾਂਜੀ, ਹੂੰ,
ਚੰਗਾ ਹੁੰਦਾ ਜੇ ਫਿਲਮ ਦੇ ਵਿੱਚ ਇਹ ਵੀ ਦਿਖਾਉਂਦੇ ਵੀ ਅਰੂਰ ਸਿੰਘ ਵਰਗਿਆਂ ਨੂੰ ਇੱਕ ਹਾਲ ਆਫ ਸ਼ੇਮ ਬਣਾਇਆ ਜਾਵੇ, ਉਹਦੇ ਵਿੱਚ ਫੋਟੋ ਲਾਓ, ਉਹਦੇ ਵਿੱਚ ਦੱਸੋ ਵੀ ਇਹੋ ਜਿਹੇ ਲੋਕਾਂ ਦੀ ਜੁੱਤੀਆਂ ਮਾਰੋ।
ਬਿਲਕੁਲ। ਉਹਦੇ ਚ ਉਸ ਕੈਟਾਗਰੀ ਚ ਰੱਖੋ। ਹਾਂ, ਹੂੰ,
42 ਤਾਂ ਸਾਡੇ ਗਦਰੀ ਹੋ ਗਏ ਤੇ 5-7 ਉਦੋਂ ਭਗਤ ਸਿੰਘ ਹੋਰਾਂ ਦੇ ਨਾਲ ਦੇ ਸੀ, ਜਿਹੜੇ ਕਿ ਮੈਜੋਰਟੀ ਨੂੰ ਤੁਸੀਂ ਪਾਸੇ ਕਰਤਾ।
ਆਹ, ਹਾਂਜੀ, ਉਹਨੂੰ ਕਾਮਰੇਡ ਹੀ ਕਹਿੰਦੇ ਹੋ ਤੁਸੀਂ।
ਹਾਂ, ਉਹਨਾਂ ਨੂੰ ਕਾਮਰੇਡ ਕਹਿ ਦਿੰਦੇ ਹੋ, ਕਾਮਾਗਾਟਾ ਮਾਰੂ ਵਾਲਿਆਂ ਨੂੰ ਤੁਸੀਂ ਸਿੱਖ ਹੀ ਨਹੀਂ ਮੰਨਦੇ,
ਹਾਂ, ਹੂੰ, ਆਹ, ਹੂੰ ਹੂੰ।
ਠੀਕ ਹੈ ਨਾ? ਫਿਰ ਪਿੱਛੇ ਬਚਿਆ ਕੌਣ ਜੀ?
ਸੋ ਇਹ ਲੁੱਟਮਾਰ ਮਜੀਠੀਆ ਪਰਿਵਾਰ ਕੋਈ ਨਵੀਂ ਨਹੀਂ ਕਰਨ ਲੱਗਾ, ਖਾਨਦਾਨੀ ਇਹਨਾਂ ਦਾ ਧੰਦਾ ਹੀ ਚੱਲਦਾ ਰਿਹਾ।
ਨਾ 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 ਨਾ, ਖਾਂਦਾ ਨਹੀਂ ਦਿੰਦਾ ਜੀ।
ਹੂੰ
ਮੈਂ ਉਹੀ ਕਹਿਣਾ, ਕਿਤੇ ਵੀ ਕੋਈ ਸਰਦਾਰ ਹੁੰਦਾ ਸੀ ਜਿਹੜਾ ਜਾਂ ਰਾਜਾ ਹੁੰਦਾ ਸੀ, ਇਹ ਮਾਰਦੇ ਨਹੀਂ ਸੀ।
ਹੂੰ, ਹਾਂ, ਹੂੰ,
ਇਹ ਉਹਨੂੰ ਕਹਿੰਦੇ ਵੀ ਤੂੰ ਪਾਸੇ ਜਾ ਕੇ ਬਹਿ ਜਾ, ਤੈਨੂੰ ਇੰਨੇ ਰੁਪਏ ਦੇ ਚੱਲਾਂਗੇ, ਬਸ ਚ ਕਰ ਲੈਣਾ ਸੀ।
ਬਸ ਉਹਨੂੰ ਵੱਸ ਚ ਕਰ ਲੈਣਾ ਬਸ। ਹੂੰ ਹੂੰ।
ਇਹ ਕੰਮ ਕਰਦੇ ਹੁੰਦੇ ਸੀ ਤੇ ਉਵੇਂ ਇਹਨਾਂ ਨੇ ਸੂਰਤ ਸਿੰਘ ਨਾਲ ਕੀਤਾ ਜੀ।